ਪੰਜਾਬ 'ਚ ਬੀਤੇ ਦਿਨੀ NIA ਕਿਸਾਨਾਂ ਦੇ ਘਰ ਰੇਡ ਕਰ ਰਹੀ ਹੈ ਤੇ ਇਸ ਮਾਮਲੇ ਤੇ ਹੁਣ ਭਾਨਾ ਸਿੱਧੂ ਨੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਤੇ ਨਿਸ਼ਾਨੇ ਸਾਧੇ ਨੇ। ਭਾਨਾ ਸਿੱਧੂ ਨੇ ਕਿਹਾ ਕਿ ਇਹ ਰੇਡਾਂ ਪੰਜਾਬ ਪੁਲਿਸ ਖੁਦ ਨਾਲ ਕਰਵਾ ਰਹੀ ਹੈ, ਪਰ ਪੰਜਾਬ ਸਰਕਾਰ ਕੁਝ ਨਹੀਂ ਬੋਲ ਰਹੀ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਕਹਿੰਦਾ ਰਹਿੰਦਾ ਹੈ ਕਿ ਉਹ ਕਿਸਾਨਾਂ ਦੇ ਨਾਲ ਹੈ, ਪਰ ਹੁਣ ਕਿਉਂ ਕੋਈ ਬਿਆਨ ਨਹੀਂ ਦੇ ਰਹੇ। ਇਸ ਦੇ ਨਾਲ ਹੀ ਭਾਨਾ ਸਿੱਧੂ ਨੇ ਇਹ ਵੀ ਕਿਹਾ, ਕੰਗਨਾ ਕਿਸਾਨ ਅੰਦੋਲਨ ਬਾਰੇ ਇੰਨਾ ਗਲਤ ਬੋਲ ਰਹੀ ਹੈ, ਪਰ ਇਸ ਮੁੱਦੇ ਤੇ ਵੀ ਮੁੱਖ ਮੰਤਰੀ ਭਗਵੰਤ ਮਾਨ ਨੇ ਚੁੱਪੀ ਕਿਉਂ ਧਾਰੀ ਹੋਈ ਹੈ।
ਬਹੁਤ ਹੀ ਸਤਿਕਾਰਯੋਗ ਮੇਰੇ ਬਜ਼ੁਰਗ ਸਾਹਿਬਾਨੋ, ਮੇਰੇ ਮਾਵਾਂ, ਮੇਰੇ ਨੌਜਵਾਨ ਸਾਥੀਓ, ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ 200 ਦਿਨ ਦੇ ਅੰਦੋਲਨ ਨੇ ਭਾਜਪਾ ਦੀ ਜਿਹੜੀ ਗੱਡੀ ਆ ਜਮਾਂ ਟੇਢੀ ਕਰਕੇ ਰੱਖਤੀ। ਕੱਲੀਆਂ ਭਾਜਪਾ ਦੀਆਂ ਜੜ੍ਹਾਂ ਨਹੀਂ ਇਸ ਅੰਦੋਲਨ ਨੇ ਪੱਟਣੀਆਂ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਜਿਹੜੀਆਂ ਝੋਨਾ ਬੋਝਾ ਮਾਰ ਗਿਆ, ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਵੱਡੇ ਇਕੱਠ ਹੋਣੇ ਆ, ਵੱਡੇ ਸੰਘਰਸ਼ ਦੀ ਤਿਆਰੀ ਹੋਣੀ ਹੈ। ਇਸ ਕਰਕੇ ਜੜ੍ਹਾਂ ਜਿਹੜੀਆਂ ਪੰਜਾਬ ਦੀਆਂ, ਜਿਹੜਾ ਪੰਜਾਬ ਦੀ ਸਰਕਾਰ ਦੀਆਂ, ਪੰਜਾਬ ਦੇ ਭਗਵੰਤ ਮਾਨ ਦੀਆਂ ਪੱਟਣੀਆਂ ਨੇ। ਕਿਵੇਂ ਸਾਡੇ ਕਿਸਾਨ ਲੀਡਰਾਂ ਦੇ ਉੱਪਰ NIA ਜਿਹੜੇ ਕਿ ਰੇਡਾਂ ਮਾਰ ਰਹੀ ਹੈ, ਨਾਲ ਜਾ ਕੇ ਜਿਹੜੀ ਪੰਜਾਬ ਪੁਲਿਸ ਕਿਵੇਂ ਰੇਡਾਂ ਮਰਵਾ ਰਹੀ ਹੈ ਵੀ ਇਸ ਅੰਦੋਲਨ ਨੂੰ ਅਸੀਂ ਕਮਜ਼ੋਰ ਕਰਨਾ, ਪਤਾ ਨਹੀਂ ਇਹ ਲੀਡਰਾਂ ਨੂੰ, ਇਹ ਕਿਸਾਨ ਲੀਡਰਾਂ ਨੂੰ ਐਵੇਂ ਡਰਾ ਲਾਂਗੇ। ਇਹ ਭੁੱਲ ਜੇ ਭਗਵੰਤ ਮਾਨ, ਨਾਲੇ ਸੈਂਟਰ ਗਵਰਨਮੈਂਟ ਭੁੱਲ ਜੇ ਕਿ ਤੇਰੀ ਧੌਣ ਚੋਂ ਕਿੱਲਾ ਪਹਿਲਾਂ ਵੀ ਕੱਢਿਆ ਤੇ ਹੁਣ ਵੀ ਕੱਢਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ। ਕਿਵੇਂ ਜਿਹੜੀਆਂ ਸਾਡੀਆਂ ਜ਼ਮੀਨਾਂ ਨੂੰ ਅਕਵਾਇਰ ਕੀਤਾ ਜਾ ਰਿਹਾ, ਕਿਵੇਂ ਜਿਹੜੀਆਂ ਸਾਡੀਆਂ ਜ਼ਮੀਨਾਂ ਦੇ ਉੱਪਰ ਧੱਕੇ ਨਾਲ ਰੋਡ ਬਣਾਏ ਜਾ ਰਹੇ ਨੇ। 1 ਕਰੋੜ 5 ਲੱਖ ਜ਼ਮੀਨ ਜਿਹੜੀ ਸਾਡੀ ਪਹਿਲਾਂ ਖੇਤੀਬਾੜੀ ਹੇਠ ਸੀਗੀ। ਪੰਜਾਬ ਦੇ ਲੋਕੋ, ਮੈਂ ਬੇਨਤੀ ਕਰਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਨੌਜਵਾਨੋ ਆਪਾਂ ਇੱਥੇ ਵੱਡੇ ਇਕੱਠ ਵਧਾਈਏ। ਕੱਲਾ ਮੇਰੇ ਕੋਲੇ ਆ ਕੇ ਕਰਨ ਲੱਗ ਜਾਂਦੇ ਨੇ, ਬਾਈ ਸਾਡਾ 30 ਲੱਖ ਫਸ ਗਿਆ, ਸਾਡਾ 50 ਲੱਖ ਫਸ ਗਿਆ। ਲੋੜ ਆ ਇੱਥੇ ਜਿਹੜੀਆਂ ਆਪਣੀਆਂ ਜ਼ਮੀਨਾਂ ਨੂੰ ਬਚਾਉਣ ਦੀ, ਲੜਨ ਦੀ ਲੜਾਈ ਦੀ ਲੋੜ ਆ। ਇਸ ਕਰਕੇ ਨੌਜਵਾਨੋ ਆਓ ਆਪਾਂ ਆਪਣੇ ਬਾਪੂਆਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੀਏ। ਕਿਵੇਂ ਜਿਹੜੇ ਪੰਜਾਬ ਦੇ ਉੱਪਰ ਹਮਲੇ ਕਰ ਰਹੇ ਨੇਗੇ, ਕਿਵੇਂ ਜਿਹੜੀਆਂ ਕੰਗਣਾ ਵਰਗੀਆਂ, ਜਿਹੜੀਆਂ ਕਿ ਦੁੱਕੀ ਦੀਆਂ ਔਰਤਾਂ ਨੇ, ਜਿਨ੍ਹਾਂ ਦਾ ਕੋਈ ਕਿਰਦਾਰ ਨਹੀਂ ਹੈਗਾ, ਆਹ ਸਾਡੀਆਂ ਮਾਈ ਭਾਗੋ ਦੀਆਂ ਮਾਵਾਂ ਵਾਰਸਾਂ ਬੈਠੀਆਂ ਨੇਗੀਆਂ, ਕਿਵੇਂ ਉਹ ਸਾਡੀ ਕਿਰਦਾਰ ਕੁਸ਼ੀ ਪੰਜਾਬ ਦੀ ਕਰਨ ਤੇ ਲੱਗੀਆਂ ਹੋਈਆਂ ਨੇਗੀਆਂ। ਜੋ ਕੁਝ ਉਹ ਬੋਲ ਰਹੀਆਂ ਨੇਗੀਆਂ, ਜੋ ਕੁਝ ਉਹ ਕੰਗਣਾ ਵਰਗੀਆਂ ਕਰ ਰਹੀਆਂ ਨੇਗੀਆਂ। ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ, ਜੋ ਭਾਜਪਾ ਦੇ ਜੋ ਕੁੱਤੇ ਰੱਖੇ ਹੋਏ ਨੇ ਪਾਲਤੂ, ਜਦੋਂ ਬੋਲਦੇ ਨੇ ਨਾ।